ਚੀਫ ਗੈਸਟ ਦੇ ਤੌਰ 'ਤੇ ਸ਼ਮੂਲੀਅਤ ਕੀਤੀ ਹੈ ਕੰਗ ਸਾਹਿਬ ਨੇ ਔਰ ਮੈਡਮ ਜਗਦੀਪ ਕੌਰ ਜੀ ਨੇ ਔਰ
ਮਤਲਬ ਮੈਮ ਨੇ ਇਨਕਮ ਜਨਰੇਟ ਕਰਵਾਉਣ ਦਾ ਸੋਰਸ ਪ੍ਰੋਵਾਈਡ ਕਰਵਾਇਆ ਅਤੇ ਬਹੁਤ ਹੈਪੀ ਹੈਗੇ ਹੈ।
ਜੀ।
ਛੋਟੀਆਂ ਮੋਟੀਆਂ ਮੈਨੂੰ ਪ੍ਰੋਬਲਮ ਆਉਂਦੀ ਹੈ, ਛੋਟੀ ਛੋਟੀ ਕੋਈ ਚੀਜ਼ ਨਹੀਂ ਤੀ ਆਉਂਦੀ, ਉਹ ਮੈਂ ਸਾਰੀਆਂ ਸਿੱਖ ਲਈਆਂ ਮੈਡਮ ਤੋਂ।
ਹਾਂਜੀ। ਜੀ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੋ ਜੇ ਐਸ ਐਸ ਦੇ ਵੱਲੋਂ ਬੱਚਿਆਂ ਨੂੰ, ਬੀਬੀਆਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਨੇ ਜੋ ਗੌਰਮੈਂਟ ਦੇ ਵੱਲੋਂ, ਉਹ ਮੈਡਮ ਪਰਮਿੰਦਰ ਕੌਰ ਜੀ ਜੋ ਸਿਲਾਈ ਕਢਾਈ ਦੇ ਬਾਰੇ ਜਾਣਦੇ ਨੇ, ਸਿਲਾਈ ਕਢਾਈ ਦੀ ਸਿੱਖਿਆ ਦਿੰਦੇ ਨੇ, ਉਹਨਾਂ ਦੇ ਵੱਲੋਂ ਅੱਜ ਇੱਥੇ ਬੇਅੰਤ ਸਿੰਘ ਸਟੇਡੀਅਮ, ਸਿਸਵਾਂ ਰੋਡ, ਕੁਰਾਲੀ 'ਤੇ ਸਰਟੀਫਿਕੇਟ ਦਿੱਤੇ ਗਏ ਨੇ ਜੋ ਬੀਬੀਆਂ ਨੂੰ, ਅਤੇ ਸਰਦਾਰ ਜਗਮੋਹਨ ਸਿੰਘ ਕੰਗ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੇ ਦੁਆਰਾ ਇੱਥੇ ਉਹਨਾਂ ਦੇ ਕਰ ਕਮਲਾਂ ਦੇ ਨਾਲ ਇੱਥੇ ਸਰਟੀਫਿਕੇਟ ਵੰਡੇ ਗਏ ਨੇ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਜਾਣਕਾਰੀ ਅਤੇ ਗੱਲਬਾਤ ਵੀ ਕਰਦੇ ਹਾਂ ਮੈਡਮ ਪਰਮਿੰਦਰ ਕੌਰ ਜੀ ਦੇ ਨਾਲ ਅਤੇ ਜੋ ਹੋਰ ਵੀ ਇੱਥੇ ਸ਼ਖਸੀਅਤਾਂ ਪਹੁੰਚੀਆਂ ਨੇ ਉਹਨਾਂ ਦੇ ਨਾਲ, ਅਤੇ ਜਿਨ੍ਹਾਂ ਨੂੰ ਸਰਟੀਫਿਕੇਟ ਮਿਲੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਸਰਟੀਫਿਕੇਟਾਂ ਦਾ ਕੀ ਫਾਇਦਾ ਹੁੰਦਾ ਏ। ਮੈਡਮ ਪਰਮਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ। ਸੋ ਅੱਜ ਇਹ ਸਰਟੀਫਿਕੇਟ ਦਿੱਤੇ ਗਏ ਆ ਜੋ ਕਿਸ ਬੇਸ 'ਤੇ ਦਿੱਤੇ ਗਏ ਆ ਅਤੇ ਕਿਉਂ ਦਿੱਤੇ ਗਏ ਆ?
ਸਰ, ਇਹ ਇੱਕ ਡਰੈਸ ਮੇਕਿੰਗ ਕੋਰਸ ਹੁੰਦਾ ਹੈ ਜੋ ਸਾਨੂੰ ਭਾਰਤ ਸਰਕਾਰ ਪ੍ਰੋਵਾਈਡ ਕਰਵਾਉਂਦੀ ਹੈ। ਜਿਹੜੀ ਸਾਡੀ ਸੰਸਥਾ ਹੈ, ਐਨ ਜੀ ਓ ਹੈ ਜੇ ਐਸ ਐਸ ਮੋਹਾਲੀ ਵੱਲੋਂ ਆਪਾਂ ਨੇ ਇੱਥੇ ਇੱਕ ਕੋਰਸ ਕਰਵਾਇਆ ਸੀਗਾ ਲੜਕੀਆਂ ਨੂੰ, ਜਿਹੜਾ ਕਿ ਸਾਢੇ ਤਿੰਨ ਮਹੀਨੇ ਦਾ ਸੀ ਡਰੈਸ ਮੇਕਿੰਗ ਦਾ।
ਜੀ।
ਤਾਂ ਅੱਜ ਉਹ ਪੂਰਾ ਕੰਪਲੀਟ ਇਹਨਾਂ ਕੁੜੀਆਂ ਨੇ ਕਰ ਲਿਆ ਸੀ। ਉਹਨਾਂ ਦੇ ਜਿਹੜੇ ਸਰਟੀਫਿਕੇਟ ਹੈ ਉਹ ਵੰਡੇ ਗਏ ਆ, ਜਿਹਦੇ ਵਿੱਚ ਚੀਫ ਗੈਸਟ ਦੇ ਤੌਰ 'ਤੇ ਸ਼ਮੂਲੀਅਤ ਕੀਤੀ ਹੈ ਕੰਗ ਸਾਹਿਬ ਨੇ ਔਰ ਮੈਡਮ ਜਗਦੀਪ ਕੌਰ ਜੀ ਨੇ ਔਰ ਜਸਵਿੰਦਰ ਸਿੰਘ ਧਨੋਆ ਜੀ ਨੇ।
ਜੀ।
ਇਹਨਾਂ ਦੀ ਹੈਲਪ ਨਾਲ ਆਪਾਂ ਨੇ ਇਹ ਲੜਕੀਆਂ ਮਤਲਬ ਪਬਲਿਕ ਦੀ ਸੇਵਾ ਕਰ ਸਕੇ ਹਾਂ। ਸਾਨੂੰ ਬਹੁਤ ਖੁਸ਼ੀ ਹੋਈ ਅੱਜ ਇਸ ਚੀਜ਼ ਨੂੰ ਕਰਦਿਆਂ ਹੋਇਆਂ। ਬਹੁਤ ਬਹੁਤ ਧੰਨਵਾਦ ਹੈ ਅਮਰਜੀਤ ਧੀਮਾਨ ਜੀ ਦਾ, ਜਿਹੜੇ ਸਾਡੀ ਕਵਰੇਜ ਕਰਕੇ ਬੱਚਿਆਂ ਤੱਕ ਮੈਸੇਜ ਲਾਉਂਦੇ ਆ ਔਰ ਬੱਚੇ ਕੋਰਸ ਕਰਨ ਲਈ ਆਉਂਦੇ ਆ।
ਸ਼ੁਕਰੀਆ ਜੀ।
Thank you ਜੀ।
ਮੈਡਮ ਜਗਦੀਪ ਕੌਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ, ਅੱਜ ਇਹ ਸਰਟੀਫਿਕੇਟ ਵੰਡੇ ਗਏ ਆ ਸਿਲਾਈ ਕਢਾਈ ਦੇ ਜੋ ਵੀ, ਤੇ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ। ਸਰਦਾਰ ਜਗਮੋਹਨ ਸਿੰਘ ਕੰਗ ਜੀ ਦੁਆਰਾ ਇਹ ਉਹਨਾਂ ਦੇ ਸ਼ੁਭ ਕਰ ਕਮਲਾਂ ਦੇ ਨਾਲ ਇਹ ਸਰਟੀਫਿਕੇਟ ਇੱਥੇ ਵੰਡੇ ਗਏ ਆ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਅਮਰਜੀਤ ਧੀਮਾਨ ਜੀ ਦਾ, ਧੀਮਾਨ ਚੈਨਲ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਸਾਡੇ ਨਿੱਕੇ ਵੱਡੇ ਸਾਰੇ ਪ੍ਰੋਗਰਾਮਾਂ ਨੂੰ ਕਵਰੇਜ ਕਰਕੇ ਸਾਰੀ ਪਬਲਿਕ ਦੇ ਵਿੱਚ, ਆਲ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ ਪਹੁੰਚਾਉਂਦੇ ਆ। ਅਸੀਂ ਉਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ, ਸਾਡੇ ਨਿੱਕੇ ਜਿਹੇ ਸੱਦੇ ਤੋਂ ਪਹੁੰਚਦੇ ਆ। ਬਾਕੀ ਇਹ ਮੈਡਮ ਪ੍ਰਵਿੰਦਰ ਜੀ ਨੇ ਦੱਸਿਆ ਵੀ ਮਤਲਬ ਜਿਹੜਾ ਜੇ ਐਸ ਐਸ ਵੱਲੋਂ, ਮੋਹਾਲੀ ਵੱਲੋਂ ਇਹ ਕੋਰਸ ਚਲਾਏ ਗਏ ਹੈ, ਇਹ ਬਹੁਤ ਵਧੀਆ ਇੱਕ ਉਪਰਾਲਾ ਏ ਅਤੇ ਬੱਚਿਆਂ ਨੂੰ ਸਿੱਖਣ ਨੂੰ ਮੌਕਾ ਮਿਲਦਾ ਹੈ। ਕੁੜੀਆਂ ਸਿੱਖਦੀਆਂ ਏ, ਆਪਣੇ ਆਪਣੀ ਸਟਿਚਿੰਗ ਕਰਦੀਆਂ ਹੈ, ਹੋਰ ਮਤਲਬ ਅੱਗੇ ਆਪਣਾ ਕਾਰੋਬਾਰ ਵਧਾਉਂਦੀਆਂ ਹੈ। ਬਹੁਤ ਵਧੀਆ ਇਹ ਲੱਗਿਆ। ਇਹ ਇੱਦਾਂ ਦੇ ਉਪਰਾਲੇ ਆ ਜਿਹੜੇ ਸਾਨੂੰ ਸ਼ਹਿਰ ਦੇ ਵਿੱਚ ਉਹ ਕਰਨੇ ਚਾਹੀਦੇ ਹੈ ਅਤੇ ਸਾਨੂੰ ਇਹਨਾਂ ਬੱਚਿਆਂ ਦੀ, ਮੈਡਮ ਦੀ ਸਪੋਰਟ ਕਰਨੀ ਚਾਹੀਦੀ ਹੈ ਔਰ ਅਸੀਂ ਆਪਣੇ ਵੱਲੋਂ ਇਹ ਕੋਸ਼ਿਸ਼ ਵੱਧ ਤੋਂ ਵੱਧ ਕਰੂੰਗੇ ਕਿ ਅਸੀਂ ਇਹਨਾਂ ਨੂੰ ਹਰ ਟਾਈਮ ਅਸੀਂ ਇਹਨਾਂ ਦੀ ਸਪੋਰਟ ਕਰਾਂਗੇ ਅਤੇ ਇੱਦਾਂ ਦੇ ਉਪਰਾਲੇ ਮੈਡਮ ਦੇ ਨਾਲ ਰਲ ਕੇ ਅਸੀਂ ਕਹੂੰਗੇ ਇਹਨਾਂ ਨੂੰ ਵੀ ਕਰੋ ਜ਼ਰੂਰ। ਅਤੇ ਕੰਗ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਆ ਕੇ ਉਹ ਆਪਣੇ ਹੱਥ ਹੱਥਾਂ ਦੇ ਨਾਲ ਸਰਟੀਫਿਕੇਟ ਬੱਚਿਆਂ ਨੂੰ ਦੇ ਕੇ ਗਏ ਹੈ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਕੀ ਨਾਮ ਹੈ ਜੀ ਤੁਹਾਡਾ?
ਸਰ ਜਗਦੀਪ ਕੌਰ ਹੈ ਜੀ।
ਜੀ, ਅੱਜ ਤੁਹਾਨੂੰ ਇਹ ਸਰਟੀਫਿਕੇਟ ਮਿਲਿਆ, ਕੀ ਕਹੋਗੇ ਤੁਸੀਂ ਇਹਦੇ ਬਾਰੇ ਜੋ ਸਰਟੀਫਿਕੇਟ ਤੁਹਾਨੂੰ ਮਿਲੇ?
ਸਰ, ਮੈਨੂੰ ਡਰੈਸ ਮੇਕਿੰਗ ਦਾ ਸਰਟੀਫਿਕੇਟ ਮਿਲਿਆ। ਸਾਢੇ ਤਿੰਨ ਮਹੀਨੇ ਮਹੀਨੇ ਦਾ ਸਾਡਾ ਕੋਰਸ ਸੀਗਾ ਜੀ।
ਜੀ ਜੀ।
ਅਤੇ ਮਤਲਬ ਸ ਇਹ ਕੋਰਸ ਆਉਣ ਤੋਂ ਪਹਿਲਾਂ ਅਸੀਂ ਘਰ ਹੀ ਬੈਠੀਆਂ ਸੀ, ਫਰੀ ਬੈਠੀਆਂ ਸੀ।
ਜੀ।
ਇੱਕ ਸਾਨੂੰ ਮਤਲਬ ਮੈਮ ਨੇ ਇਨਕਮ ਜਨਰੇਟ ਕਰਵਾਉਣ ਦਾ ਸੋਰਸ ਪ੍ਰੋਵਾਈਡ ਕਰਵਾਇਆ ਅਤੇ ਬਹੁਤ ਹੈਪੀ ਹੈਗੇ ਹੈ ਕਿ ਖੁਦ ਆਪਣੀ ਇਨਕਮ ਜਨਰੇਟ ਕਰ ਸਕਦੇ ਹਾਂ।
ਜੀ। ਜੀ।
ਅਤੇ ਮੈਮ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਕੁਛ ਹੋਰ ਨਵਾਂ ਸਾਡੇ ਲਈ ਲੈ ਕੇ ਆਓ ਅਤੇ ਫਿਊਚਰ 'ਚ ਅਸੀਂ ਅਸੀਂ ਅੱਗੇ ਅੱਗੇ ਕੁਛ ਕਰ ਸਕੀਏ।
ਜੀ। ਜੀ।
Thank you.
Madam ਦਾ ਜੋ ਰੁਤਬਾ, ਜੋ ਇਹਨਾਂ ਨੇ ਸਿਖਾਇਆ, ਕਿਸ ਤਰ੍ਹਾਂ ਤੁਹਾਨੂੰ ਸਿਖਾਇਆ, ਕਿਵੇਂ ਇਹਨਾਂ ਦਾ ਸੁਭਾਅ ਲੱਗਿਆ ਤੁਹਾਨੂੰ?
ਅਤੇ ਉਹਨਾਂ ਬਾਰੇ ਕੁਛ ਨਾ ਪੁੱਛੋ ਜੀ।
ਜੀ।
ਅਤੇ ਬਹੁਤ ਅੱਛਾ ਨੇਚਰ ਹੈ ਜੀ ਮੈਡਮ ਦਾ ਅਤੇ ਬੜੇ ਮਤਲਬ ਫਰੈਂਡਲੀ ਵੇ ਨਾਲ ਇਹਨਾਂ ਨੇ ਸਾਨੂੰ ਟਰੀਟ ਕੀਤਾ।
ਜੀ।
ਬੜੇ ਹੀ ਕੀ ਕਹਿ ਸਕਦੇ ਹਾਂ ਉਹਨੂੰ, ਉਹਦੇ ਵਾਸਤੇ ਕੋਈ ਸ਼ਬਦ ਨਹੀਂ ਹੈਗੇ ਸਾਡੇ ਕੋਲ ਵੀ ਮੈਮ ਦਾ ਨੇਚਰ ਔਰ ਸਿਖਾਉਣ ਦਾ ਵੇ ਹੈ ਜਿਹੜਾ ਬਹੁਤ ਅੱਛਾ ਹੈ ਜੀ।
ਸ਼ਬਦ ਨਹੀਂ ਹੈਗੇ ਜੀ। ਜੀ, thank you.
ਹਾਂਜੀ sir, thank you sir.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨ ਭੱਟਾਚਾਰਿਆ ਜੀ।
ਜੀ, ਤੁਸੀਂ ਕੀ ਕਹੋਗੇ ਅੱਜ ਜੋ ਸਰਟੀਫਿਕੇਟ ਦਿੱਤੇ ਗਏ ਆ, ਸਾਢੇ ਤਿੰਨ ਮਹੀਨੇ ਲਾ ਕੇ ਤੁਸੀਂ ਇਹ ਕੋਰਸ ਕੀਤਾ, ਕਿਹੜਾ ਕੋਰਸ ਕੀਤਾ ਤੁਸੀਂ?
ਅਸੀਂ ਜੀ ਡਰੈਸ ਮੇਕਿੰਗ ਵੱਲੋਂ ਸਟਿਚਿੰਗ ਦਾ ਕਰਿਆ ਹਾਂਜੀ, ਬਹੁਤ ਅੱਛਾ ਲੱਗਿਆ ਸਰ, ਮੈਮ ਨੇ ਸਾਨੂੰ ਬਹੁਤ ਅੱਛਾ ਸਿਖਾਇਆ।
ਜੀ। ਜੀ।
ਹਾਂਜੀ, ਅਸੀਂ ਹੁਣ ਖੁਦ ਵੀ ਅਸੀਂ ਸੂਟ ਸਟਿਚ ਕਰਨ ਲੱਗੇ ਹਾਂ ਔਰ ਮੈਮ ਬਹੁਤ ਅੱਛੇ ਸਰ, ਬਹੁਤ ਨੇਚਰ ਅੱਛੀ ਇਹਨਾਂ ਦੀ, ਔਰ ਇਹਨਾਂ ਦੀ ਬਦੌਲਤ ਅਸੀਂ ਕੰਮ ਕਰਨ ਦਾ ਸ਼ੁਰੂ ਕਰ ਦਿੱਤਾ ਹੈ ਜੀ।
ਜੀ। ਜੀ। ਆਪਣੇ ਆਪ ਜੋਗੇ ਹੋ ਗਏ।
ਹਾਂਜੀ, ਆਪਣੇ ਆਪ ਜੋਗੇ ਹੋ ਗਏ ਜੀ।
ਜੀ।
ਇੱਦਾਂ ਦੇ ਮੈਮ ਅਗਰ ਸਾਨੂੰ ਪਹਿਲਾਂ ਮਿਲਦੇ, ਸ਼ਾਇਦ ਅਸੀਂ ਪਹਿਲਾਂ ਬਹੁਤ ਅੱਗੇ ਤੱਕ ਵੱਧ ਜਾਂਦੇ।
ਜੀ।
ਅੱਜ ਸਾਨੂੰ ਹੁਣ ਮਿਲੇ ਨੇ, ਹੁਣ ਸਾਨੂੰ ਥੋੜ੍ਹਾ ਟਾਈਮ ਲੱਗੇਗਾ, ਪਰ ਇਹਨਾਂ ਦੀ ਕਿਰਪਾ ਨਾਲ ਅਸੀਂ ਅੱਗੇ ਵੱਧਦੇ ਜਾਵਾਂਗੇ ਜੀ।
ਜੀ, ਸ਼ੁਕਰੀਆ ਜੀ।
ਹਾਂਜੀ, Thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਕੌਰ ਹੈ ਜੀ।
ਹਾਂਜੀ, ਤੁਹਾਨੂੰ ਵੀ ਅੱਜ ਇਹ ਸਰਟੀਫਿਕੇਟ ਮਿਲਿਆ, ਤੁਸੀਂ ਕਿਹੜਾ ਕੋਰਸ ਕੀਤਾ?
ਡਰੈਸ ਮੇਕਿੰਗ ਦਾ ਕਰਿਆ ਜੀ, ਹਾਂਜੀ।
ਡਰੈਸ ਜੀ, ਕਿਵੇਂ ਲੱਗਿਆ ਤੁਹਾਨੂੰ ਇਹ ਕੋਰਸ ਕਰਕੇ?
ਕੋਰਸ ਕਰਕੇ ਬਹੁਤ ਵਧੀਆ ਲੱਗਿਆ ਜੀ।
ਹਾਂਜੀ।
ਜਿਹੜੀਆਂ ਛੋਟੀਆਂ ਮੋਟੀਆਂ ਮੈਨੂੰ ਪ੍ਰੋਬਲਮ ਆਉਂਦੀਆਂ, ਛੋਟੀ ਛੋਟੀ ਕੋਈ ਚੀਜ਼ ਨਹੀਂ ਤੀ ਆਉਂਦੀ, ਉਹ ਮੈਂ ਸਾਰੀਆਂ ਸਿੱਖ ਲਈਆਂ ਮੈਡਮ ਤੋਂ।
ਹਾਂਜੀ। ਜੀ।
ਸਾਨੂੰ ਬਹੁਤ ਫਾਇਦਾ ਹੋਇਆ ਇਹਦੇ ਵਿੱਚ ਔਰ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇਹ ਕੋਰਸ ਸ ਕਰਾਇਆ ਮੈਡਮ ਜੀ ਨੇ।
ਹਾਂਜੀ। ਜੀ।
ਹਾਂਜੀ ਹਾਂਜੀ।
ਜੀ, ਪਹਿਲਾਂ ਥੋੜ੍ਹਾ ਥੋੜ੍ਹਾ ਕਰ ਲੈਂਦੇ ਸੀ, ਪਰ ਜਿਹੜੀਆਂ ਬਰੀਕੀਆਂ ਨੇ ਉਹ ਤੁਹਾਨੂੰ ਮੈਡਮ ਨੇ ਦੱਸਤੀਆਂ।
ਹਾਂਜੀ, ਕਰ ਲੈਂਦੇ ਤੇ ਹੁਣ ਬਰੀਕੀਆਂ, ਨਿੱਕੇ ਮੋਟੇ ਸਾਰਾ ਕੁਛ ਸਿਖਾਤਾ ਮੈਡਮ ਜੀ ਨੇ।
ਜੀ, ਸੋ ਫਿਰ ਇਹਦਾ ਸਿਹਰਾ ਕਿਹਨੂੰ ਜਾਂਦਾ?
ਹਾਂਜੀ ਹਾਂਜੀ। ਇਹ ਮੈਡਮ ਨੂੰ ਜਾਂਦਾ ਜੀ।
ਮੈਡਮ ਨੂੰ ਜਾਂਦਾ ਹੈ ਜੀ।
ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਮੈਡਮ ਜੀ ਦਾ ਜੀ।
ਸ਼ੁਕਰੀਆ ਜੀ, Thank you.
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਹਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਪ੍ਰੀਤ ਕੌਰ ਜੀ।
ਜੀ, ਸੋ ਤੁਹਾਨੂੰ ਵੀ ਇਹ ਸਰਟੀਫਿਕੇਟ ਮਿਲਿਆ, ਤੁਹਾਡਾ ਕਿਹੜਾ ਕੋਰਸ ਸੀ?
ਹਾਂਜੀ। ਆਹੀ ਤਾਂ ਡਰੈਸ ਮੇਕਿੰਗ ਦਾ ਹੀ, ਹਾਂਜੀ।
ਇਹੀ ਸੀਗਾ ਜੀ। ਕਿੰਨੀ ਦੇਰ ਚੱਲਿਆ ਇਹ ਕੋਰਸ?
ਇਹ ਸਾਢੇ ਤਿੰਨ ਮਹੀਨੇ ਚੱਲੇ ਜੀ।
ਸਾਢੇ ਤਿੰਨ ਮਹੀਨੇ।
ਹਾਂਜੀ।
ਸਾਢੇ ਤਿੰਨ ਮਹੀਨੇ ਤੁਸੀਂ ਪ੍ਰੋਪਰ ਸਿੱਖ ਗਏ ਸਾਰਾ ਕੁਛ?
ਹਾਂਜੀ, ਮਾੜੀ ਮੋਟੀਆਂ ਬਰੀਕੀਆਂ ਰਹਿੰਦੀਆਂ ਤੀਆਂ, ਉਹ ਸਾਰੀਆਂ ਮੈਡਮ ਨੇ ਕਲੀਅਰ ਕਰਵਾਤੀਆਂ ਜੀ।
ਜੀ। ਜੀ।
ਹਾਂਜੀ, ਕੁਛ ਪਹਿਲਾਂ ਆਉਂਦਾ ਸੀ, ਕੁਛ ਮੈਡਮ ਨੇ ਕਰਵਾਤਾ ਜੀ।
ਹਾਂਜੀ।
ਮਤਲਬ ਅਸੀਂ ਵਧੀਆ ਕਰਨ ਲੱਗ ਗਏ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜੀ।
ਜੀ, ਇਹਦਾ ਹੁਣ ਕੋਈ ਫਾਇਦਾ ਹੋਊਗਾ?
ਫਾਇਦਾ ਹੈਗਾ ਜੀ, ਅਸੀਂ ਆਪਣੇ ਸੂਟ ਜਿਹੜੇ ਆਪ ਸਿਲ ਕੇ ਪਾਉਂਦੇ ਹਾਂ, ਬੱਚਿਆਂ ਦੇ ਅਸੀਂ ਆਪ ਬਣਾਉਂਦੇ ਹਾਂ।
ਜੀ।
ਹੁਣ ਜੇ ਆਪਾਂ ਕਿਤੇ ਸੂਟ ਸਵਾਉਣ ਜਾਂਦੇ ਹਾਂ, ਪਹਿਲਾਂ ਤਾਂ ਉਹ ਸਿਲਾਈ ਇੰਨੀ ਲੈਂਦੇ ਨੇ, ਫਿਰ ਉਹ ਜਿਹੜੇ ਟਾਈਮ ਸਾਨੂੰ ਸੂਟ ਚਾਹੀਦਾ ਹੁੰਦਾ, ਉਹ ਟਾਈਮ ਦਿੰਦੇ ਨਹੀਂ ਹੈਗੇ ਜੀ।
ਹਾਂਜੀ। ਜੀ। ਜੀ।
ਹੁਣ ਅਸੀਂ ਆਪਣਾ ਸੂਟ ਆਪਣੀ ਮਿਹਨਤ ਕਰਕੇ ਜਿਹੋ ਜਿਹਾ ਮਰਜ਼ੀ ਬਣਾ ਸਕਦੇ, ਜਿਹੋ ਜਿਹਾ ਅਸੀਂ ਚਾਹੁੰਦੇ ਹਾਂ ਜੀ।
ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਹੂੰ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਜਸਵਿੰਦਰ ਸਿੰਘ ਧਨੋਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧੀਮਾਨ ਸਾਹਿਬ ਜੀ, ਬਹੁਤ ਸਤਿ ਸ਼੍ਰੀ ਅਕਾਲ। ਤੁਹਾਡੇ ਬੜੇ ਖੁਸ਼ੀ ਦੀ ਗੱਲ ਹੈ ਅਤੇ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਕਵਰ ਕਰਨ ਆਏ ਆ।
ਹਾਂਜੀ। ਜੀ, ਕੀ ਕਹੋਗੇ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਇਹ ਵੀ ਇੱਕ ਬਹੁਤ ਵੱਡਾ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ?
ਅਤੇ ਜਿਹੜਾ ਇਹ ਉਪਰਾਲਾ ਜੀ, ਮੈਡਮ ਪਰਮਿੰਦਰ ਕੌਰ ਜੀ ਨੇ ਬਹੁਤ ਮਿਹਨਤ ਨਾਲ ਇਹ ਸ਼ੁਰੂ ਕਰਾਇਆ ਸੀ।
ਜੀ।
ਜਿਹੜੇ ਬੱਚੇ ਸਾਰਿਆਂ ਨੇ ਬਹੁਤ ਮਿਹਨਤ, ਸਾਢੇ ਤਿੰਨ ਮਹੀਨੇ ਦੇ ਵਿੱਚ ਇਹਨਾਂ ਨੇ ਕੋਰਸ ਕੰਪਲੀਟ ਕਰਾ ਕੇ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਆ, ਜਿਹਦੇ ਵਿੱਚ ਸਾਡੇ ਬੱਚੇ ਮੈਡਮਾਂ ਸਾਰਿਆਂ ਤੋਂ ਬੜਾ ਖੁਸ਼ ਮਹਿਸੂਸ ਕਰਿਆ।
ਜੀ। ਜੀ। ਜੀ।
ਉਸ ਤੋਂ ਉਪਰੰਤ ਸਰਦਾਰ ਜਗਮੋਹਨ ਸਿੰਘ ਜੀ ਕੰਗ ਆਏ ਸੀ ਅੱਜ, ਉਹਨਾਂ ਨੇ ਸਰਟੀਫਿਕੇਟ ਸਾਰਿਆਂ ਨੂੰ ਆਪਣੇ ਕਰ ਕਮਲਾਂ ਨਾਲ ਤਸਲੀਮ ਕਰੇ ਆ।
ਜੀ। ਜੀ।
ਅਤੇ ਕੁਛ ਮੌਸਮ ਦੀ ਘਾਟ ਹੋਣ ਕਾਰਨ ਅਤੇ ਮੌਸਮ ਖਰਾਬ ਹੋਇਆ ਤਾਂ ਕੁਛ ਥੋੜ੍ਹਾ ਜਿਹਾ ਪ੍ਰੋਗਰਾਮ ਘੱਟ ਅਧੂਰਾ ਰਹਿ ਗਿਆ।
ਜੀ। ਜੀ।
ਉਸ ਤੋਂ ਮੈਂ ਬਾਕੀ ਤਾਂ ਇਹ ਕਹੂੰਗਾ ਜੋ ਇਹਨਾਂ ਬੱਚਿਆਂ ਨੇ ਇਹ ਕੰਮ ਸਿੱਖਿਆ, ਇਹ ਸੂਟ ਜੋ ਬੁਟੀਕ ਦੇ ਵਿੱਚ ਬੜੇ ਮਹਿੰਗੇ ਬਣਦੇ ਨੇ ਬਣਾਉਂਦੇ ਆ, ਹੁਣ ਇਹ ਆਪਣੇ ਆਪ ਬਣਾਉਣ ਜੋਗੇ ਅਤੇ ਕਿਸੇ ਵਾਸਤੇ ਵੀ ਕੰਮ ਕਰਕੇ ਦੇਣ ਜੋਗੇ ਬੱਚੇ ਇਹ ਉਸ ਕੈਟਾਗਰੀ ਵਿੱਚ ਸ਼ਾਮਲ ਹੋ ਗਏ।
ਬਿਲਕੁਲ ਜੀ। ਜੀ ਜੀ ਬਿਲਕੁਲ।
ਬਹੁਤ ਬਹੁਤ ਧੰਨਵਾਦ।